ਪਿੰਡ ਚ ਅੱਜ ਤੇ ਸਾਰਿਆਂ ਦੀ ਉਹ ਮਤਲਬ ਵੋਟਾਂ ਬਾਰੇ ਕਿਹਾ ਉਹਨੂੰ ਵੋਟਾਂ ਪੈਣੀਆਂ ਚਾਹੀਦੀਆਂ ਵੋਟਾਂ ਨਾਲ ਸਰਪੰਚ ਬਣਨਾ ਚਾਹੀਦਾ ਬੋਲੀ ਦਾ ਇੱਕ ਮੁੱਦਾ ਹੀ ਬਣਿਆ ਸੀ ਪਹਿਲਾਂ ਜਸਵਿੰਦਰ ਸਿੰਘ ਬਿੱਲੇ ਨੇ ਉਹਦੇ ਕੋਲ ਇੱਕ ਥਾਂ ਹੈਗਾ ਜਿਹੜਾ ਉਹਨੇ ਖਰੀਦਿਆ ਉਹ ਪਿੰਡ ਨੂੰ ਛੱਪੜ ਦੇਣਾ ਚਾਹੁੰਦਾ ਸੀ ਕਿ ਮੈਂ ਛੱਪੜ ਦੇਣਾ ਜੇ ਮੈਨੂੰ ਸਰਵ ਸੰਮਤੀ ਨਾਲ ਤੁਸੀਂ ਸਰਪੰਚ ਬਣਾ ਦਿੰਦੇ ਹੋ ਉਸ ਤੋਂ ਬਾਅਦ ਫਿਰ ਥੋੜੀ ਥੋੜੀਵੇਂ ਛੇੜ ਚੁੱਕਾ ਜਾ ਮੁੱਦਾ ਬਣ ਗਿਆ ਵੀ ਅਸੀਂ ਬਲ ਬੋਲੀ ਹੋਣ ਦਾ ਵੀ ਤੇ ਬੋਲੀ ਦੇ ਕਰਕੇ ਉਹ ਕਿੱਥੋਂ ਤੱਕ ਉਹਨਾਂ ਕਹਿੰਦੇ ਵੀ 2 ਕਰੋੜ ਤੱਕ ਵੀ ਦਵਾਵਾਂਗੇ ਤੇ ਅਸੀਂ ਮਤਲਬ ਵੀ ਆਵਾਂਗੇ ਦੇ ਇਥੇ ਤੇ ਮੁੜਕੇ ਲੋਕਾਂ ਨੇ ਨਹੀਂ ਸਹਿਮਤੀ ਹੋਈ ਤੇ ਸਾਰਿਆਂ ਕਹੇ ਵੀ ਆਪਾਂ ਇਲੈਕਸ਼ਨ ਕਰਾਉਣੀ ਹੈ ਤੇ ਨਹੀਂ ਦੂਜੀਆਂ ਪਾਰਟੀਆਂ ਨਹੀਂ ਆਉਣਗੀਆਂ ਨਹੀਂ ਨਹੀਂ ਇਸ ਤਰ੍ਹਾਂ ਨਹੀਂ ਕਰਣਾ ਚਾਹੀਦਾ ਇਹ ਗਲਤ ਗੱਲ ਹੈ ਕੀ ਕਰ ਬਈ ਹੁਣ ਚਾਹ ਕਰ ਬਈ ਚਲੋ ਅਗਲੇ ਨੂੰ ਸੌਰੀ ਫੀਲ ਕਰਦੇ ਵਧੀਆ ਹੈ ਨਾ ਉਹ ਵਧੀਆ ਹੈ ਜਿਹੜਾ ਪਰਸੋਂ 14 ਦਾ ਮੁੱਦਾ ਸਾਡੇ ਪਨੇ ਛੜਿਆ ਵੀ ਭਾਜਪਾ ਦਾ ਇੱਕ ਸਾਡਾ ਬੰਦਾ ਜਿਨੇ 2 ਕਰੋੜ ਰੁਪਏ ਲਾਇਆ ਉਹਦੇ ਮੁੱਦੇ ਤੇ ਅਜਸ਼ੀਮ ਸਾਹਿਬ ਆਪ ਆਏ ਸੀ ਤੇ ਉਹ ਕੋਈ ਦਾ ਨਹੀਂ ਕਿਉਂਕਿ ਇੱਕ ਹੀ ਪਾਰਟੀ ਵੱਲੋਂ ਪੈਸੇ ਲਾਇਆ ਗਿਆ ਦੂਰੀ ਕੋਈ ਪਾਰਟੀ ਨਹੀਂ ਕਿਉਂ ਇਨਵੋਲਵ ਨਹੀਂ ਹੈ ਤੇ ਉਹਦੇ ਵਾਸਤੇ ਆਏ ਤੇ ਆਪਾਂ ਪਿੰਡ ਦੀ ਸਹਿਮਤੀ ਪਹਿਲਾਂ ਵੀ ਉਹ ਹੀ ਵੋਟਾਂ ਪੈਣ ਭਾਏ 2 ਕਿ 5 ਕਰੋੜ ਹੀ ਕੋ ਦੇ ਹੀ ਸਰਪੰਚ ਨਹੀਂ ਬਣਾਉਣਾ ਇਸ ਤਰ੍ਹਾਂ ਵੋਟਾਂ ਪੈਣ ਗਿਆ ਤੇ ਉਹ ਵੀ ਉਹਨਾਂ ਨੇ ਵੀ ਆਖਿਆ ਠੀਕ ਹੈ ਵੋਟਾਂ ਪੈਣ ਗਿਆ ਬਿਲਕੁਲ ਜਾਇਜ ਹੈ ਮੈਂ ਸੈਂਟਰ ਗਵਰਨਮੈਂਟ ਦੀ ਨੌਕਰੀ ਕਰਕੇ ਆਇਆ ਇਹਦੇ ਵਾਸਤੇ ਪਹਿਲੀ ਗੱਲ ਤੇ ਪਰਚਾ ਬਣ ਜਾ 2 ਕਰੋੜ ਰੁਪਇਆ ਤੁਹਾਨੂੰ ਪਤਾ ਕਿੱਥੋਂ ਕਿੱਥੋਂ ਦੀ ਕੀ ਘੁੰਮਦਾ ਨੇ ਬਾਕੀ ਭਾਜਪਾਲੇ ਐਡਾ ਕੋ ਰੌਲਾ ਨਹੀਂ ਇਹਨਾਂ ਦਾ ਤੇ ਗਲਤ ਹੈ 2 ਕਰੋੜ ਬੋਲੀ ਬਿਲਕੁਲ ਗਲਤ ਹੈ ਤੇ ਸਾਰੇ ਨੇ ਸ਼ਾਂਤੀ ਨਾਲ ਕਿਹਾ ਕਿ ਅਸੀਂ ਆਪਦੇ ਆਪ ਦੇ ਪੇਪਰ ਭਰਾਂਗੇ ਇਲੈਕਸ਼ਨ ਹੋਊਗੀ that is all ਜਿੰਨਾਂ ਨੇ ਕੱਲ ਬੋਲੇ ਅਸੀਂ ਜੋ ਅਕੋਰਡਿੰਗ ਟੂ ਦੀ ਲਾ ਬਣਦਾ ਆ ਇਨਵੈਸਟੀਗੇਸ਼ਨ ਤੋਂ ਬਾਅਦ ਉਹ ਅਸੀਂ ਉਹਦੀ ਕਾਰਵਾਈ ਕਰਾਂਗੇ ਪਰ ਇਸ ਟਾਈਮ ਸਾਡੇ ਸਾਹਮਣੇ ਇਹ ਆਇਆ ਕਿ एवरीवन ਵਾਂਟਸ ਇਲੈਕਸ਼ਨ that is all ਇਹ ਹੋਇਆ ਵਾ ਕਿ ਬੁੰਡਿੰਗ ਹੋਈ ਹੈ ਕਿ ਨਹੀਂ ਹੋਈ ਉਹ ਸਾਹਮਣੇ ਨਹੀਂ ਆਇਆ ਅਜੇ ਇੰਤ ਕੀ ਕਾਰਵਾਈ ਕੀਤੀ ਜਾਣੀ ਜੋ ਬਣਦੀ ਹੈ ਕਾਰਵਾਈ ਕਰਾਂਗੇ ਪਿੰਡ ਚ ਅੱਜ ਤੇ ਸਾਰਿਆਂ ਦੀ ਉਹ ਮਤਲਬ ਵੋਟਾਂ ਬਾਰੇ ਕਿਹਾ ਉਹਨਾਂ ਨੂੰ ਵੋਟਾਂ ਪੈਣੀਆਂ ਚਾਹੀਦੀਆਂ ਵੋਟਾਂ ਨਾਲ ਸਰਪੰਚ ਬਣਨਾ ਚਾਹੀਦਾ ਬੋਲੀ ਦਾ ਉਦਨ ਰੋੜਾ ਪਿਆ ਬੋਲੀ ਦਾ ਇੱਕ ਮੁੱਦਾ ਹੀ ਬਣਿਆ ਸੀ ਪਹਿਲਾਂ ਜਸਵਿੰਦਰ ਸਿੰਘ ਬਿੱਲੇ ਨੇ ਉਹਦੇ ਕੋਲ ਇੱਕ ਥਾਂ ਹੈਗਾ ਜਿਹੜਾ ਉਹਨੇ ਖਰੀਦਿਆ ਉਹ ਪਿੰਡ ਨੂੰ ਛੱਪੜ ਦੇਣਾ ਚਾਹੁੰਦਾ ਸੀ ਵੀ ਮੈਂ ਛੱਪੜ ਦੇਣਾ ਜੇ ਮੈਨੂੰ ਸਰਵ ਸੰਮਤੀ ਨਾਲ ਤੁਸੀਂ ਸਰਪੰਚ ਬਣਾ ਦਿੰਦੇ ਹੋ ਉਸ ਤੋਂ ਬਾਅਦ ਫਿਰ ਥੋੜੀ ਥੋੜੀ ਅਵੇਂ ਛੇੜ ਚੁੜਕਾ ਜਾ ਮੁੱਦਾ ਬਣ ਗਿਆ ਵੀ ਅਸੀਂ ਬਲ ਬੋਲੀ ਹੋਣ ਦਾ ਵੀ ਤੇ ਬੋਲੀ ਦੇ ਕਰਕੇ ਉਹ ਕਿੱਥੋਂ ਤੱਕ ਉਹਨਾਂ ਕਹਿੰਦੇ ਵੀ 2 ਕਰੋੜ ਤੱਕ ਵੀ ਦਵਾਵਾਂਗੇ ਤੇ ਅਸੀਂ ਮਤਲ ਤੇ ਮੁੜਕੇ ਲੋਕਾਂ ਨੇ ਨਹੀਂ ਸਹਿਮਤੀ ਹੋਈ ਤੇ ਸਾਰਿਆਂ ਕਹ ਆ ਵੀ ਆਪਾਂ ਇਲੈਕਸ਼ਨ ਕਰਾਉਣੀ ਹੈ ਤੇ ਨਹੀਂ ਦੂਜੀਆਂ ਪਾਰਟੀਆਂ ਨਹੀਂ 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 ਇਸ ਤਰ੍ਹਾਂ ਨਹੀਂ ਕਰ ਹੋਣਾ ਚਾਹੀਦਾ ਇਹ ਗਲਤ ਕਾਜ ਕੀ ਕਾਰਵਾਈ ਹੋਣੀ ਚਾਹੀਦੀ ਕਾਰਵਾਈ ਚਲੋ ਅਗਲੇ ਨੂੰ ਸੌਰੀ ਫੀਲ ਕਰਦੇ ਵਧੀਆ ਹੈ ਨਾ ਉਹ ਵਧੀਆ ਜਿਹੜਾ ਪਰਸੋਂ ਚੋਅ ਦਾ ਮੁੱਦਾ ਸਾਡੇ ਪਿੰਛੜਿਆ ਵੀ ਭਾਜਪਾ ਦਾ ਇੱਕ ਸਾਡਾ ਬੰਦਾ ਜਿਨੇ 2 ਕਰੋੜ ਰੁਪਇਆ ਲਾਇਆ ਉਹਦੇ ਮੁੱਦੇ ਤੇ ਅਜੈ ਸਿੰਘ ਸਾਹਿਬ ਆਪ ਆਏ ਸੀ ਤੇ ਉਹ ਕੋਈ ਦਾ ਨਹੀਂ ਕਿਉਂਕਿ ਇੱਕ ਹੀ ਪਾਰਟੀ ਵੱਲੋਂ ਪੈਸੇ ਲਾਇਆ ਗਿਆ ਦੂਰੀ ਕੋਈ ਪਾਰਟੀ ਇੰਨੀ ਕਿਉਂ ਇਨਵੋਲ ਨਹੀਂ ਹੈ ਤੇ ਉਹਦੇ ਵਾਸਤੇ ਆਏ ਤੇ ਆਪਾਂ ਪਿੰਡ ਦੀ ਸਹਿਮਤੀ ਪਹਿਲਾਂ ਵੀ ਉਹ ਹੀ ਵੋਟਾਂ ਪੈਣ ਭਾਏ 2 ਕਿ 5 ਕਰੋੜ ਹੀ ਕੋ ਦੇ ਹੀ ਸਰਪੰਚ ਨਹੀਂ ਬਣਾਉਣਾ ਇਸ ਤਰ੍ਹਾਂ ਵੋਟਾਂ ਪੈਣ ਗਿਆ ਤੇ ਉਹ ਵੀ ਉਹਨਾਂ ਨੇ ਵੀ ਕਿਹਾ ਠੀਕ ਹੈ ਵੋਟਾਂ ਪੈਣ ਗਿਆ ਬਿਲਕੁਲ ਜਾਇਜ਼ ਹੈ ਜੀ ਮੈਂ ਸੈਂਟਰਲ ਗਵਰਨਮੈਂਟ ਦੀ ਨੌਕਰੀ ਕਰਕੇ ਆਇਆ ਇਹਦੇ ਵੇਲੇ ਪਹਿਲੀ ਗੱਲ ਤੇ ਪਰਚਾ ਬਣ ਜਾ 2 ਕਰੋੜ ਰੁਪਇਆ ਤੁਹਾਨੂੰ ਪਤਾ ਕਿੱਥੋਂ ਕਿੱਥੋਂ ਦੀ ਕੀ ਘੁੰਮਦਾ ਨੇ ਬਾਕੀ ਭਾਜਪਾਲੇ ਐਡਾ ਕੋ ਰੌਲਾ ਨਹੀਂ ਇਹਨਾਂ ਦਾ ਤੇ ਗਲਤ ਹੈ 2 ਕਰੋੜ ਬੋਲੀ ਬਿਲਕੁਲ ਗਲਤ ਹੈ ਤੇ ਸਾਰੇ ਨੇ ਸ਼ਾਂਤੀ ਨਾਲ ਕਿਹਾ ਕਿ ਅਸੀਂ ਆਪਦੇ ਆਪ ਦੇ ਪੇਪਰ ਭਰਾਂਗੇ ਇਲੈਕਸ਼ਨ ਹੋਊਗੀ that is all ਜਿੰਨਾਂ ਨੇ ਕੱਲ ਬੋਲੇ ਅਸੀਂ ਜੋ ਅਕੋਰਡਿੰਗ ਟੂ ਦੀ ਲਾ ਬਣਦਾ ਆ ਇਨਵੈਸਟੀਗੇਸ਼ਨ ਤੋਂ ਬਾਅਦ ਉਹ ਅਸੀਂ ਉਹਦੀ ਕਾਰਵਾਈ ਕਰਾਂਗੇ ਪਰ ਇਸ ਟਾਈਮ ਸਾਡੇ ਸਾਹਮਣੇ ਆਇਆ ਕਿ एवरीवन ਵਾਂਟਸ ਇਲੈਕਸ਼ਨ that चर, is एक all ਇਹ ਹੋਇਆ ਵੀ ਬੁੰਡਿੰਗ ਹੋਈ ਹੈ ਕਿ ਨਹੀਂ ਹੋਈ ਉਹ ਸਾਹਮਣੇ ਨਹੀਂ ਆਇਆ ਅਜੇ ਕਿੰਨੀ ਕੀ ਕਾਰਵਾਈ ਕੀਤੀ ਜਾਣੀ ਜੋ ਪੜਦੀ ਹੈ ਕਾਰਵਾਈ ਕਰਾਂਗੇ